ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਪਿਆਰੋ ਜਦੋਂ ਗੁਰੂ ਅਰਜਨ ਦੇਵ ਜੀ ਦਾ ਸ਼ਹਾਦਤ ਪਰਮ ਆਉਂਦਾ ਹੈ ਅਸੀਂ ਆਪਣੇ ਬੱਚਿਆਂ ਨੂੰ ਦੱਸਦੇ ਹਾਂ ਕੱਚੀ ਲੱਸੀ ਵਾਲਾ ਗੁਰਪੁਰਾ ਚਬੀਲ ਵਾਲਾ ਗੁਰਪੁਰਾ ਚਬੀਲ ਦੇ ਪਰ ਅੱਜ ਅਸੀਂ ਆਪਣੇ ਬੱਚਿਆਂ ਨੂੰ ਇਹ ਜ਼ਰੂਰ ਸਮਝਾਈਏ ਕਿ ਗੁਰੂ ਅਰਜਨ ਦੇਵ ਪਾਸ਼ਾ ਦੇ ਸ਼ਹਾਦਤ ਦੇ ਅਸਲ ਕਾਰਨ ਕੀ ਸੀ ਗੁਰੂ ਅਰਜਨ ਦੇਵ ਪਾਸ਼ਾ ਸ਼ਹਾਦਤ ਦੇ ਪਿੱਛੇ ਕਾਰਨਾਂ ਦੀ ਬਹੁਤ ਲੰਬੀ ਲੜੀ ਹੈ ਚੰਦੂ ਦੀ ਵਿਰੋਧਤਾ ਰਿੱਥੇ ਦੀ ਵਿਰੋਧਤਾ ਸਖੀ ਸਰਵ ਵਿਰੋਧਤਾ ਪਰ ਇਹ ਸਾਰੇ ਕਾਰਨ ਸ ਛੋਟੇ ਕਾਰਨ ਸਨ ਅਸਲ ਕਾਰਨ ਜਿਹੜਾ ਸੀਗਾ ਉਹ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪਵਿੱਤਰ ਬਾਣੀ ਦਾ ਸ਼ੁੱਧ ਰੂਪ ਵਿੱਚ ਬਿਨਾਂ ਕਿਸੇ ਮਿਲਾਵਟੋਂ ਸਾਡੇ ਤੱਕ ਆਣਾ ਤੁਰਕੀ ਬਾਣੀ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਅਦਲਾ ਬਦਲੀ ਨੂੰ ਸੰਕਾਰਨਾ ਕਰਨਾ ਜਦੋਂ ਪੰਥ ਦੋਖਿਆਂ ਨੇ ਅਨੁਮਤੀਆਂ ਨੇ ਵੇਖਿਆ ਸਿੱਖ ਧਰਮ ਦੀ ਗੁਰੂ ਘਰ ਦੀ ਚੜ੍ਹਦੀ ਕਲਾ ਦਿਨੋ ਦਿਨ ਹੋ ਰਹੀ ਹੈ ਸਿੱਖੀ ਦਾ ਪ੍ਰਚਾਰ ਪ੍ਰਸਾਰ ਵਧ ਰਿਹਾ ਹੈ ਸਾਰੇ ਲੋਕ ਗੁਰੂ ਜੀ ਨਾਲ ਜੁੜ ਰਹੇ ਹਨ ਸਿੱਖ ਸਜ ਰਹੇ ਹਨ ਸੋ ਉਹਨਾਂ ਨੂੰ ਬੜੀ ਏਕ ਹੋਈ ਉਹਨਾਂ ਦੇ ਬਾਦਸ਼ਾਹ ਜਾਂਗੀਰ ਨੂੰ ਝੋਟੀਆਂ ਚੋਗਲੀਆਂ ਕੀਤੀਆਂ ਕਿ ਗੁਰੂ ਅਰਜਨ ਦੇਵ ਜੀ ਜੋ ਆਦਿ ਗ੍ਰੰਥ ਮੋਢਲੀ ਭੀੜ ਲਿਖ ਰਹੇ ਹਨ ਉਸ ਦੇ ਵਿੱਚ ਇਸਲਾਮ ਦੇ ਖਿਲਾਫ ਕੋ ਲਿਖ ਰਹੇ ਹਨ ਖਜ਼ਮਉਮਦਰ ਇਤਲਾਫ ਲੈ ਕੇ ਆਇਆ। ਸੋ ਜਦੋਂ ਗੁਰੂ ਸਾਹਿਬ ਨੂੰ ਬੁਲਾਇਆ ਗਿਆ ਪੁੱਛਿਆ ਗਿਆ। ਔਰ ਚਾਂਗੀਰ ਦੇ ਕੰਨ ਦਾ ਕੱਚਾ ਸੀ। ਔਰ ਉਹਨੇ ਕਿਹਾ ਕਿ ਇਸ ਵਿੱਚ ਆਪ ਮੁਹੰਮਦ ਸਾਹਿਬ ਦੀ ਸਿਫਾ ਲਿਖ ਦਿਓ ਜੋ ਆਪ ਗ੍ਰੰਥ ਰਚ ਰਹੇ ਹੋ ਜਾਂ ਮੇਰੇ ਦਰਬਾਰ ਦੇ ਚਾਰ ਕਵੀ ਕਾਨਾ, ਢੇਲੂ, ਛੱਜੂ, ਸੌਸਨ ਉਹਨਾਂ ਦੀ ਕਵਿ ਰਚਨਾ ਨੂੰ ਵੀ ਇਸ ਸੰਕਲਿਤ ਕਰ ਦਿਓ। ਪਰ ਗੁਰੂ ਜੀ ਨੇ ਇਹ ਸਭ ਕਰਨ ਤੋਂ ਇਨਕਾਰ ਕਰਤਾ। ਆਪਨੇ ਫਰਵਾਇਆ ਇਹ ਟਰਤੀ ਬਾਣੀ ਹੈ ਇਸ ਵਿੱਚ ਕਿਸੇ ਤਰ੍ਹਾਂ ਦੀ ਅਦਲਾ ਬਦਲੀ ਨਹੀਂ ਕੀਤੀ ਜਾ ਸਕਦੀ ਉਹ ਆਪ ਕੋ بھول ਨਾ ਜਾਂਦਾ ਮੈਂ ਕਿਹਾ ਸਭ ਹੁਕਮ ਆਉ ਜਿਓ ਜੈਸੀ ਮੈਂ ਆਵੇ ਖਸਮ ਕੀ ਬਾਣੀ ਤੈਸਾ ਕਰੀ ਗਿਆਨ ਦੇ ਲਾਲੋ ਸੋ ਇਹ ਅਸਲ ਕਾਰਨ ਸੇ ਸ਼ਾਹਦਤ ਦਾ ਸੋ ਉਹਨਾਂ ਨੇ ਫਿਰ ਕਿਹਾ ਵੀ ਆਪ ਇਸਲਾਮ ਕਬੂਲ ਕਰ ਦੋ ਗੁਰੂ ਅਰਜਨ ਦੇਵ ਜੀ ਨੇ ਇਨਕਾਰ ਕਰ ਦਿੱਤਾ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਸ਼ੁੱਧ ਰੂਪ ਵਿੱਚ ਬਿਨਾਂ ਮਿਲਾਵਟਾਂ ਰਲਾ ਤੋਂ ਸਾਡੇ ਤੱਕ ਪਹੁੰਚ ਜਾਏ ਇਹ ਅਸਲੀ ਕਾਰਨ ਸੇ ਉਹਨਾਂ ਦੇ ਕਪੀ ਕਵਿਤੇ ਵੰਦਾ ਸੀ ਸੀਸ ਤੇ ਗਰਮ ਰੇਤ ਪਾਉਂਦਾ ਉਬਲਦੀ ਦੇਗ ਦੇ ਵਿੱਚ ਉਬਲੇ ਜਾਂਦਾ ਸੂਰਜ ਕਿਰਨ ਮਿਲੇ ਜਲਕਾ ਜਲ ਹੁਆ RAM ਜੋਤੀ ਜੋਤ ਰਲੀ ਸੰਪੂਰਨ ਥੀਆ RAM ਹਰ ਕਾ ਨਾਮ ਰਿਦੈ ਨਿ ਧਾਈ ਸੰਗੀ ਸਾਥੀ ਸਰਲ ਕਰਾਈ ਕੁਰ ਮੇਰ ਸੰ ਸਦਾ ਹੈ ਨਾਲੇ ਸਿਮਰ ਸਿਮਰ ਤੇ ਸਦਾ ਸੁਮਾਲੇ ਇਹ ਰਾਹੀਆ ਮੀਠਾ ਲਾਗੇ ਹਰ ਨਾਮ ਪਦਾਰਤ ਨਾਨਕ ਮੰਗੇ ਹਰ ਨਾਮ ਪਦਾਰਤ ਨਾਨਕ ਮੰਗੇ ਕਥਾਵਾਚਕ ਵੀਰ ਬੀਕਮ ਸਿੰਘ ਦਿੱਲੀ 9871550900 ਭਾਈ ਗੁਰਜੀ ਦਾ ਖਾਲਸਾ ਭਾਈ ਗੁਰਜੀ ਕੀ ਫਤਿਹ